ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ, ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਉਹਨੂੰ ਪਹਿਲਾਂ ਉਹਦਾ ਚੰਗਾ ਪੱਖ ਵਿਖਾਵੋ। ਕਿਸੇ ਨਾਲ ਨਫ਼ਰਤ ਹੋਣ ਤੋਂ ਪਹਿਲਾਂ ਪਿਆਰ ਵਾਲਾ ਹੱਥ ਤਾਂ ਵਧਾਵੋ। ਕਹਿੰਦੇ ਜਵਾਕ ਤਾਂ ਆਰਟ ਐਂਡ ਕਰਾਫਟ ਕਰਦਿਆਂ ਬੈਸਟ ਆਊਟ ਆਫ ਵੇਸਟ ਬਣਾ ਲੈਂਦੇ ਨੇ, ਕਿਉਂਕਿ ਹਰੇਕ ਵੇਸਟ ਕਬਾੜਾ ਨਹੀਂ ਹੁੰਦਾ, ਕਿਉਂਕਿ ਹਰੇਕ ਵੇਸਟ ਕਬਾੜਾ ਨਹੀਂ ਹੁੰਦਾ। ਨਜ਼ਰ ਬਦਲੋ, ਨਜ਼ਰੀਆ ਬਦਲੋ, ਅਗਲੇ ਦਾ ਆਪਣੇ ਪ੍ਰਤੀ ਰਵੱਈਆ ਬਦਲੋ। ਨਜ਼ਰ ਬਦਲੋ, ਨਜ਼ਰੀਆ ਬਦਲੋ, ਅਗਲੇ ਦਾ ਆਪਣੇ ਪ੍ਰਤੀ ਰਵੱਈਆ ਬਦਲੋ, ਕਿਉਂਕਿ ਜੰਮਦਾ ਤਾਂ ਕੋਈ ਵੀ ਮਾੜਾ ਨਹੀਂ ਹੁੰਦਾ, ਜੰਮਦਾ ਤਾਂ ਕੋਈ ਵੀ ਮਾੜਾ ਨਹੀਂ ਹੁੰਦਾ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਬਕ ਜ਼ਿੰਦਗੀ ਦੇ ਅੰਮ੍ਰਿਤ ਦੇ ਨਾਲ ਅੱਜ ਹੈਗਾ ਜੀ ਦਿਨ ਸਤਾਈਵਾਂ ਤੇ ਤਰੀਕ ਹੈਗੀ ਹੈ ਜੀ ਅੱਜ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਤੇ ਰਾਤ ਦੇ ਤਕਰੀਬਨ ਸਵਾ ਕੁ ਨੌ ਦਾ ਟਾਈਮ ਹੋ ਗਿਆ ਏ। ਸੋ ਹੁਣ ਮੈਂ ਰਿਕਾਰਡ ਕਰਨ ਲੱਗੀ ਆ ਤੇ ਦਿਮਾਗ ਦੇ ਵਿੱਚ ਮੇਰਾ ਜਿਹੜਾ ਮਤਲਬ ਸਕ੍ਰਿਪਟ ਕਹਿ ਲਓ, ਉਹ ਪੂਰੇ ਦਿਨ ਤੋਂ ਚੱਲਦੀ ਹੁੰਦੀ ਹੈ। ਜਦੋਂ ਵੀ ਮੇਰਾ ਦਿਮਾਗ ਵਿਹਲਾ ਮਹਿਸੂਸ ਕਰਦਾ, ਉਹ ਅੰਦਰੋਂ ਅੰਦਰ ਆਪਣੀ ਪ੍ਰੋਸੈਸਿੰਗ ਕਰਦਾ ਰਹਿੰਦਾ ਕਿ ਮੈਂ ਅੱਜ ਰਾਤ ਨੂੰ ਕੀ ਜਾ ਕੇ ਰਿਕਾਰਡ ਕਰਨਾ ਹੈਗਾ ਏ। ਸੋ ਇਹ ਵੀ ਮੇਰੀ ਪੂਰੇ ਦਿਨ ਦੇ ਵਿੱਚ ਜਿਹੜੀ ਸੀਗੀ ਉਹ ਆਬਜ਼ਰਵ ਕਰਦੇ ਆ, ਦਿਮਾਗ ਦੇ ਵਿੱਚ ਸਕ੍ਰਿਪਟ ਚੱਲਦੀ ਰਹਿੰਦੀ ਹੈ। ਤੇ ਅੱਜ ਦਾ ਜਿਹੜਾ ਜ਼ਿੰਦਗੀ ਦਾ ਸਬਕ ਹੈਗਾ, ਉਹ ਤੁਹਾਨੂੰ ਸਮਝ ਲੱਗ ਹੀ ਗਿਆ ਹੋਣਾ ਕਿ ਹਰੇਕ ਬੰਦਾ ਜੰਮਦਾ ਕੋਈ ਵੀ ਮਾੜਾ ਨਹੀਂ ਹੁੰਦਾ, ਜਾਂ ਆਪਾਂ ਇਹ ਗੱਲ ਕਹਿ ਲਈਏ ਕਿ ਰੱਬ ਦਾ ਬੰਦਾ ਬਣਾਇਆ ਕਦੀ ਕੋਈ ਮਾੜਾ ਨਹੀਂ ਹੁੰਦਾ ਹੈਗਾ। ਗੱਲ ਹੁੰਦੀ ਏ ਕਿ ਅਸੀਂ ਉਹਦਾ ਆਪਣੇ ਪ੍ਰਤੀ ਰਵੱਈਆ ਕਿਹੋ ਜਿਹਾ ਲੈਂਦੇ ਹੈਗੇ ਆ, ਜਾਂ ਤੁਸੀਂ ਉਹਦੇ ਪ੍ਰਤੀ ਆਪਣਾ ਰਵੱਈਆ ਕਿਹੋ ਜਿਹਾ ਰੱਖਦੇ ਹੈਗੇ ਹੋ। ਜੇ ਤੁਹਾਨੂੰ ਮਤਲਬ ਕੋਈ ਤੁਹਾਨੂੰ ਕਿਸੇ ਤੋਂ ਸੁਣਨ ਨੂੰ ਮਿਲ ਜੇ ਨਾ ਕਦੀ ਕਿ ਲੈ ਫਲਾਣੇ ਬੰਦੇ ਨੇ ਨਾ ਤੇਰੇ ਬਾਰੇ ਆਹ ਗੱਲ ਆਖੀ, ਉਹ ਤਾਂ ਤੇਰੇ ਬਾਰੇ ਇੰਨਾ ਮਾੜਾ ਸੋਚਦਾ, ਨਾਲ ਦੀ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਪਤਾ ਕੀ ਨਿਕਲੇਗਾ? ਭਾਵੇਂ ਹੁਣ ਤੱਕ ਤੁਸੀਂ ਉਸ ਬੰਦੇ ਬਾਰੇ ਬਹੁਤ ਚੰਗਾ ਸੋਚਦੇ ਹੋਵੋ, ਪਰ ਜਦੋਂ ਤੁਹਾਨੂੰ ਇਹ ਪਤਾ ਲੱਗ ਜੇ ਨਾ ਕਿ ਉਹ ਮੇਰੇ ਬਾਰੇ ਮਾੜਾ ਸੋਚਦਾ ਪਿਆ ਹੈਗਾ, ਤਾਂ ਫਿਰ ਤੁਸੀਂ ਨਾਲ ਦੀ ਨਾਲ, ਅੱਛਾ ਉਹਨੂੰ ਆਪਣਾ ਨਹੀਂ ਪਤਾ ਹੈਗਾ ਕਿ ਉਹ ਆਪ ਕਿਵੇਂ ਦਾ, ਮੈਂ ਹਾਲੇ ਤੱਕ ਬੋਲਿਆ ਨਹੀਂ ਹੈਗਾ ਉਹਨੂੰ ਕਦੀ। ਤਾਂ ਗੱਲ ਕਿੱਥੇ ਨਿਕਲਦੀ ਹੈਗੀ? ਅਸੀਂ ਕਿਸੇ ਨੂੰ ਮਾੜਾ ਕਦੋਂ ਦੱਸਣ ਲੱਗਦੇ ਹਾਂ? ਜਦੋਂ ਕੋਈ ਸਾਨੂੰ ਮਾੜਾ ਦੱਸਣ ਲੱਗ ਪੈਂਦਾ, ਜਾਂ ਜਦੋਂ ਅਸੀਂ ਅਵੇਅਰ ਹੋ ਜਾਂਦੇ ਹਾਂ ਕਿ ਸਾਨੂੰ ਕੋਈ ਮਾੜਾ ਸਮਝਦਾ ਹੈਗਾ, ਤਾਂ ਫਿਰ ਅਸੀਂ ਇਹਨੂੰ ਉਹਦੀਆਂ ਕਮੀਆਂ ਗਿਣਾਉਣ ਲੱਗ ਪੈਂਦੇ ਹਾਂ, ਫਿਰ ਸਾਨੂੰ ਉਹਦੇ ਗੁਣ ਸਾਰੇ ਭੁੱਲ ਜਾਂਦੇ ਨੇ। ਅਸੀਂ ਮਿੰਟ ਇੱਕ ਲਾਉਂਦੇ ਹਾਂ, ਫਿਰ ਉਹਦੇ ਸਾਰੇ ਗੁਣ ਭੁੱਲਣ ਲੱਗੇ ਹਾਂ। ਤੇ ਇੱਕ ਇਹਦੇ ਵਿੱਚ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਨੂੰ ਲੈਣੀ ਆ। ਕਹਿੰਦੇ ਜਦੋਂ ਮੰਨ ਲਓ ਦੋ ਜਣਿਆਂ ਦੀ ਕੋਈ ਆਪਸ ਦੇ ਵਿੱਚ ਗੱਲਬਾਤ ਹੋਈ ਏ ਤੇ ਦੋਨਾਂ ਜਣਿਆਂ ਨੂੰ ਹਰ ਪਾਸੇ ਲੱਗਦਾ ਹੁੰਦਾ ਵੀ ਮੈਂ ਸਹੀ ਹਾਂ, ਉਹਨੂੰ ਲੱਗਦਾ ਕਿ ਮੈਂ ਸਹੀ ਹਾਂ। ਕਦੇ ਜੇ ਕਿਸੇ ਨੂੰ ਗਲਤ ਲੱਗਦਾ ਹੋਵੇ ਤੇ ਉੱਥੇ ਗੱਲ ਸਾਰੀ ਨਿਬੜ ਹੀ ਜਾਂਦੀ ਏ, ਪਰ ਜਦੋਂ ਦੋਨਾਂ ਪੱਖਾਂ ਨੂੰ ਸਹੀ ਲੱਗਦਾ ਹੋਵੇ, ਪਰ ਇੱਕ ਜਿਹੜਾ ਇੱਕ ਪੱਖ ਉਹ ਦੂਜੇ ਨੂੰ ਮਾੜਾ ਕਹਿੰਦਾ ਹੋਵੇ ਤੇ ਦੂਜਾ ਪਹਿਲੇ ਨੂੰ ਮਾੜਾ ਕਹਿੰਦਾ ਹੋਵੇ, ਚਲੋ ਬਾਕੀ ਗੱਲਾਂ ਛੱਡੋ, ਰੱਬ ਦੇ ਘਰ ਜਾ ਕੇ ਜਦੋਂ ਇਹ ਗੱਲ ਕਰਦੇ ਹੋਣਗੇ, ਜਦੋਂ ਕਿਧਰੇ ਮੱਥਾ ਟੇਕਣ ਗਏ ਗੁਰਦੁਆਰੇ ਮੰਦਿਰ, ਤਾਂ ਕੀ ਕਹਿਣਗੇ ਉਹ? ਆਪਣੇ ਆਪ ਨੂੰ ਮਾੜਾ ਕਹਿਣਗੇ, ਅਗਲੇ ਬੰਦੇ ਨੂੰ ਮਾੜਾ ਕਹਿਣਗੇ ਕਿ ਪਰਮਾਤਮਾ ਮੇਰੇ ਨਾਲ ਇਦਾਂ ਇਦਾਂ ਉਹਨੇ ਮਾੜਾ ਕੀਤਾ ਹੈ, ਇਹੋ ਜਿਹੀ ਕਦੀ ਕਿਸੇ ਨਾਲ ਨਾ ਹੋਵੇ।
ਜਾਂ ਕਹਿਣਗੇ ਜਾਂ ਉਹਦੇ ਨਾਲ ਵੀ ਇਦਾਂ ਹੀ ਕਰੀਂ। ਫਿਰ ਪਰਮਾਤਮਾ ਕੋਲ ਤੇ ਉਹ ਦੋਵੇਂ ਬੰਦੇ ਜਾਂਦੇ ਹੁੰਦੇ ਨੇ ਨਾ। ਪਰਮਾਤਮਾ ਕਹਿੰਦਾ ਕਿ ਇਹ ਤਾਂ ਆਪਣੇ ਆਪ ਨੂੰ ਦੋਵੇਂ ਚੰਗਾ ਸਮਝਦੇ ਪਏ ਨੇ, ਮੈਂ ਹੁਣ ਮਾੜਾ ਕਿਹਨੂੰ ਸਮਝਾਂ? ਫਿਰ ਪਰਮਾਤਮਾ ਜਿਹੜਾ ਹੈਗਾ ਆਪਣੀ ਕਚਹਿਰੀ ਦੇ ਵਿੱਚ ਸਮਝਦਾ ਕਿ ਉਸ ਟਾਈਮ ਦੇ ਉੱਪਰ ਕਿਹਦੀ ਗਲਤੀ ਸੀਗੀ। ਸੋ ਗਲਤੀ ਜਿਹੜੀ ਹੁੰਦੀ ਹੈ ਨਾ, ਉਹ ਵਕਤ-ਵਕਤ ਤੇ ਹੁੰਦੀ ਹੈ। ਜਦੋਂ ਵੀ ਤੁਸੀਂ ਕਿਸੇ ਨਾਲ ਗੱਲ ਕਰਨ ਲੱਗੋ ਨਾ, ਤਾਂ ਉਹਨੂੰ ਉਹਦੇ ਚੰਗੇ ਪੱਖ ਪਹਿਲਾਂ ਗਿਣਾ ਦਿਆ ਕਰੋ ਤੇ ਬਾਅਦ ਵਿੱਚ ਜੇ ਤੁਹਾਨੂੰ ਕੁਝ ਮਾੜਾ ਲੱਗਦਾ ਹੈਗਾ ਤਾਂ ਤੁਸੀਂ ਉਹਨੂੰ ਮਾੜਾ ਦੱਸ ਸਕਦੇ ਹੈਗੇ ਹੋ। ਤੇ ਮਾੜਾ ਤੁਸੀਂ ਹਮੇਸ਼ਾ ਉਸ ਬੰਦੇ ਨੂੰ ਹੀ ਦੱਸ ਸਕਦੇ ਹੈਗੇ ਹੋ ਜਿਹਨੂੰ ਤੁਸੀਂ ਆਪਣਾ ਸਮਝਦੇ ਹੋ, ਜਿਹਨੂੰ ਤੁਹਾਨੂੰ ਲੱਗਦਾ ਵੀ ਹਾਂ, ਜੇ ਮੈਂ ਇਹਨੂੰ ਮਾੜਾ ਦੱਸਿਆ ਨਾ ਤੇ ਇਹ ਮੇਰੀ ਗੱਲ ਦੇ ਉੱਪਰ ਰਿਐਕਟ ਕਰੇਗਾ। ਤੇ ਜੇ ਤੁਸੀਂ ਕਹੋ ਕਿ ਜੇ ਉਹਨੇ ਮੰਨ ਲਓ ਕੋਈ ਤੁਹਾਡੇ ਫਰੈਂਡਸ ਅੱਛੇ ਨੇ ਹਨਾ, ਤੇ ਤੁਹਾਡੀ ਕੋਈ ਬਹੁਤ ਵਧੀਆ ਫਰੈਂਡ ਹੈਗੀ, ਤੇ ਤੁਸੀਂ ਉਹਨੂੰ ਉਹਦਾ ਪਹਿਲਾਂ ਚੰਗਾ ਵੀ ਦੱਸ ਦਿਓ, ਬਾਅਦ ਚ ਮਾੜਾ ਵੀ ਦੱਸ ਦਿਓ, ਉਹ ਤੁਹਾਡੇ ਚੰਗੇ ਤੇ ਵੀ ਗੌਰ ਕਰੇਗੀ, ਤੁਹਾਡੇ ਦੱਸੇ ਹੋਏ ਮਾੜੇ ਤੇ ਵੀ ਗੌਰ ਕਰੇਗੀ। ਪਰ ਜਿਹੜੇ ਬੰਦੇ ਨੂੰ ਤੁਸੀਂ ਕਹੋ ਕਿ ਮੈਂ ਜਾ ਕੇ ਮਾੜਾ ਹੀ ਦੱਸਣਾ ਹੈਗਾ ਏ, ਠੀਕ ਹੈ, ਪਰ ਉਹਦੀ ਤੁਹਾਡੇ ਨਾਲ ਕੋਈ ਬਣਦੀ ਨਹੀਂ ਹੈਗੀ, ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਤੁਹਾਡੇ ਬਾਰੇ ਮਾੜਾ ਹੀ ਸੋਚ ਰਿਹਾ ਹੈਗਾ, ਤੇ ਜੇ ਤੁਸੀਂ ਉਹਨੂੰ ਮਾੜਾ ਦੱਸਣ ਵੀ ਜਾਂਦੇ ਹੋ, ਅਸਰ ਉਹਨੂੰ ਮਾੜੇ ਦਾ ਵੀ ਨਹੀਂ ਹੋਣਾ ਹੈਗਾ ਤੁਹਾਡੇ ਦੱਸੇ ਦਾ, ਕਿ ਹਾਂ ਇਹਨੇ ਮੇਰੇ ਬਾਰੇ ਦੱਸਿਆ ਤੇ ਸ਼ਾਇਦ ਮੈਂ ਇਹਦੇ 'ਚ ਇੰਪਰੂਵਮੈਂਟ ਕਰ ਲਾਂ। ਨਹੀਂ, ਇੰਪਰੂਵਮੈਂਟ ਹਮੇਸ਼ਾ ਉਹੀ ਬੰਦਾ ਕਰੇਗਾ ਜਿਹਨੂੰ ਤੁਸੀਂ ਚੰਗੀ ਐਟੀਟਿਊਡ ਦੇ ਨਾਲ ਦੱਸੋਗੇ ਵੀ ਹਾਂ, ਮੈਨੂੰ ਲੱਗਿਆ ਮੈਂ ਤਾਂ ਤੈਨੂੰ ਦੱਸਿਆ, ਸ਼ਾਇਦ ਤੇਰੇ 'ਚ ਕੋਈ ਇੰਪਰੂਵਮੈਂਟ ਆ ਜੇ, ਸ਼ਾਇਦ ਤੇਰੇ 'ਚ ਕੋਈ ਸੁਧਾਰ ਆ ਜੇ। ਪਰ ਜਿਹੜੇ ਬੰਦੇ ਨੇ ਤੁਹਾਡੀ ਸੁਣਨੀ ਨਹੀਂ ਹੈਗੀ, ਉਹਨੂੰ ਮਾੜਾ ਦੱਸ ਕੇ ਵੀ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਪਹਿਲੀ ਗੱਲ, ਆਪਣੇ ਬੋਲ ਕਬੋਲ ਉਹਨੂੰ ਨਾ ਬੋਲੋ ਜਿਹਨੂੰ ਲੱਗਦਾ ਕਿ ਅਸਰ ਹੀ ਨਹੀਂ ਹੋਣਾ ਤੁਹਾਡੀ ਕਹੀ ਗੱਲ ਦਾ। ਤੇ ਜੇ ਤੁਹਾਨੂੰ ਲੱਗਦਾ ਕਿ ਉਹ ਸੱਚੀ ਬੰਦਾ ਮਾੜਾ ਹੈਗਾ, ਤੁਹਾਡੇ ਦਿਲ ਵਿੱਚ ਉਹਦੇ ਪ੍ਰਤੀ ਕਦੀ ਪਿਆਰ ਹੋ ਹੀ ਨਹੀਂ ਸਕਦਾ ਹੈਗਾ, ਤੁਸੀਂ ਪਿਆਰ ਦਾ ਹੱਥ ਵੀ ਵਧਾ ਕੇ ਵੇਖ ਲਿਆ ਹੈਗਾ ਪਰ ਨਹੀਂ, ਉਹਦੇ ਵੱਲੋਂ ਨਫ਼ਰਤ ਹੀ ਆ ਰਹੀ ਹੈਗੀ ਏ, ਤਾਂ ਫਿਰ ਉਸ ਕਬਾੜੇ ਨੂੰ ਪੱਕਾ ਹੀ ਬਿੰਨ ਦੇ ਵਿੱਚ ਪਾ ਦਿਓ। ਉਹਨੂੰ ਸਮਝ ਲਓ ਕਿ ਉਹ ਕਬਾੜਾ ਹੀ, ਉਹਦੇ 'ਚ ਕੋਈ ਆਰਟ ਐਂਡ ਕਰਾਫਟ ਹੋ ਹੀ ਨਹੀਂ ਸਕਦਾ, ਕਦੀ ਵੀ ਨਹੀਂ ਹੋ ਸਕਦਾ। ਫਿਰ ਫਿਰ ਚਾਹੇ ਤੁਸੀਂ ਜਿੰਨੀ ਵੀ ਕੋਸ਼ਿਸ਼ ਕਰ ਲਓ, ਤਾਂ ਫਿਰ ਉਹਨੂੰ ਜਮਾਂ ਹੀ ਆਪਣੀ ਜ਼ਿੰਦਗੀ ਦੇ ਵਿੱਚੋਂ ਬਲੌਕ ਕਰ ਦਿਓ, ਆਪਣੀ ਬਿੰਨ ਕਰ ਦਿਓ, ਕਬਾੜਾ ਸਮਝ ਲਓ ਉਹਨੂੰ ਫਿਰ ਆਪਣੀ ਜ਼ਿੰਦਗੀ ਦੇ ਵਿੱਚ। ਪਰ ਜੇ ਤੁਹਾਨੂੰ ਲੱਗਦਾ ਹੈਗਾ ਕਿ ਮੈਂ ਉਹਦੇ ਤੇ ਕੰਮ ਕਰ ਸਕਦਾ ਵਾਂ, ਤਾਂ ਉਹਦੇ ਉੱਪਰ ਕੰਮ ਕਰਕੇ ਆਪਣਾ ਰਿਲੇਸ਼ਨਸ਼ਿਪ ਹੀ ਐਸਾ ਬਣਾ ਲਓ ਕਿ ਜੇ ਤੁਸੀਂ ਉਹਨੂੰ ਚੰਗਾ ਦੱਸ ਸਕਦੇ ਹੋ ਤਾਂ ਫਿਰ ਤੁਸੀਂ ਉਹਨੂੰ ਮਾੜਾ ਵੀ ਦੱਸ ਸਕਦੇ ਹੋ। ਅੱਛਾ, ਤੀਜਾ ਐਗਜ਼ਾਮਪਲ ਜਿਹੜਾ ਮੈਂ ਤੁਹਾਡਾ ਇੱਥੇ ਲੈਣੀ ਹੈ ਇਸ ਟਾਈਮ, ਮੇਰੀ ਵੀਡੀਓ ਇਸ ਟਾਈਮ ਤੁਸੀਂ ਵੀ ਸੁਣਦੇ ਪਏ ਹੋ ਤੇ ਜਿਹਨੂੰ ਤੁਸੀਂ ਮਾੜਾ ਸਮਝਦੇ ਹੋ ਸ਼ਾਇਦ ਉਹ ਵੀ ਸੁਣਦਾ ਪਿਆ ਹੈ ਨਾ, ਤੇ ਤੁਹਾਨੂੰ ਲੱਗ ਰਿਹਾ ਕਿ ਇਹ ਤਾਂ ਮੇਰੀ ਗੱਲ ਹੋ ਰਹੀ ਹੈ, ਪਰ ਜਿਹਨੂੰ ਤੁਸੀਂ ਮਾੜਾ ਸਮਝਦੇ ਪਏ ਹੋ, ਵੀਡੀਓ ਜਦੋਂ ਉਹ ਸੁਣਦਾ, ਉਹ ਕਹਿੰਦਾ ਇਹ ਤਾਂ ਮੇਰੀ ਗੱਲ ਹੋ ਰਹੀ ਹੈ, ਕਿਉਂਕਿ ਅੰਦਰੋਂ ਤੇ ਕੋਈ ਵੀ ਮਾੜਾ ਨਹੀਂ ਹੈਗਾ, ਉਹ ਤਾਂ ਹਰੇਕ ਕੋਈ ਆਪਣੇ ਆਪ ਨੂੰ ਚੰਗਾ ਹੀ ਸਮਝਦਾ ਪਿਆ ਏ। ਫਿਰ ਮਾੜਾ ਤੇ ਕੋਈ ਵੀ ਨਹੀਂ ਹੋਇਆ ਹੈਗਾ ਇੱਥੇ। ਜਦੋਂ ਹਰ ਬੰਦਾ ਆਪਣੇ ਆਪ ਨੂੰ ਸੱਚਾ ਸਮਝਦਾ ਹੈਗਾ, ਫਿਰ ਮਾੜਾ ਤੇ ਕੋਈ ਵੀ ਨਾ ਹੋਇਆ। ਪਰ ਨਹੀਂ, ਜੇ ਵਿਚਾਰਨ ਦੀ ਲੋੜ ਹੈਗੀ ਏ, ਜੇ ਤੁਹਾਡੇ ਕੋਈ ਆਪਣੇ ਹੈ ਨੇ ਤਾਂ ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਚੰਗੀ ਗੱਲ ਦੱਸ ਕੇ ਉਹਨੂੰ ਉਹਦਾ ਮਾੜਾ ਪੱਖ ਵੀ ਦੱਸ ਸਕਦੇ ਹੋ ਕਿ ਇਹਦੇ 'ਚ ਤੁਹਾਨੂੰ ਸੁਧਾਰ ਕਰਨ ਦੀ ਲੋੜ ਹੈਗੀ, ਤੁਸੀਂ ਇਦਾਂ ਇਦਾਂ ਸੁਧਾਰ ਕਰ ਸਕਦੇ ਹੋ।
ਤਾਂ ਤੁਸੀਂ ਉਹਦਾ ਚੰਗਾ ਕਰ ਸਕਦੇ ਹੋ ਐਕਚੁਅਲ ਦੇ ਵਿੱਚ, ਤਾਂ ਤੁਸੀਂ ਪਿਆਰ ਦਾ ਹੱਥ ਉਹਦੇ ਨਾਲ ਵਧਾ ਸਕਦੇ ਹੋ। ਪਰ ਜੇ ਤੁਹਾਡਾ ਨਹੀਂ ਹੈਗਾ ਤਾਂ ਲੀਵ it, drag ਨਾ ਕਰੋ ਉਸ ਚੀਜ਼ ਨੂੰ ਜਿਹਦੇ ਤੇ ਤੁਸੀਂ ਕੋਈ ਚੇਂਜਸ ਹੀ ਨਹੀਂ ਕਰ ਸਕਦੇ ਹੈਗੇ। ਤਾਂ ਉੱਥੇ ਫਿਰ ਓਨਾ ਕੁ ਹੀ ਵਰਤਾਅ ਰੱਖੋ ਜਿੰਨਾ ਕੁ ਉੱਥੇ ਚਾਹੀਦਾ ਹੈਗਾ ਏ। ਉਹਨੂੰ ਲੋੜ ਤੋਂ ਵੱਧ ਨਾ ਵਧਾਓ ਤੇ ਆਪਣੀ ਐਨਰਜੀ ਉਸ ਚੀਜ਼ ਉੱਪਰ ਵੇਸਟ ਹੀ ਨਾ ਕਰੋ। ਜਿਹੜੇ ਵੇਸਟ ਦੇ ਵਿੱਚੋਂ ਤੁਸੀਂ ਕੋਈ ਕਰਾਫਟ ਨਹੀਂ ਕਰ ਸਕਦੇ, ਕੋਈ ਆਰਟ ਨਹੀਂ ਕਰ ਸਕਦੇ ਹੈਗੇ, no need to spend your precious time on that thing. Focus on your own people. ਆਪਣੇ ਲੋਕਾਂ ਦੇ ਉੱਪਰ ਜਿਨ੍ਹਾਂ ਨਾਲ ਤੁਹਾਡਾ ਆਪਸੀ ਜਿਹੜਾ ਰਾਬਤਾ ਉਹ ਵਧੀਆ ਹੈਗਾ, ਉਹਨਾਂ ਦੇ ਨਾਲ ਤੁਸੀਂ ਕੰਮ ਕਰ ਸਕਦੇ ਹੋ, ਤਾਂ ਉਹਨਾਂ ਦੇ ਉੱਪਰ ਆਪਣਾ ਫੋਕਸ ਰੱਖੋ। ਫਿਰ ਦੂਜਿਆਂ ਨੂੰ ਆਪਣੇ ਦਿਮਾਗ ਚੋਂ ਵੀ ਡਿਲੀਟ ਕਰਨਾ ਸ਼ੁਰੂ ਕਰ ਦਿਓ ਕਿ ਮੈਂ ਉਹਨਾਂ ਦੀਆਂ ਗੱਲਾਂ ਦਾ ਧਿਆਨ ਹੀ ਨਹੀਂ ਦੇਣਾ ਹੈਗਾ, ਮੇਰੇ ਦਿਮਾਗ ਤੇ ਵੀ ਕੋਈ ਅਸਰ ਨਹੀਂ ਹੋਣਾ ਚਾਹੀਦਾ ਹੈਗਾ ਉਹਨਾਂ ਗੱਲਾਂ ਦਾ। ਸੋ ਰੱਬ ਦਾ ਬਣਾਇਆ ਬੰਦਾ ਇੱਥੇ ਕੋਈ ਮਾੜਾ ਨਹੀਂ ਹੁੰਦਾ ਹੈਗਾ। ਜੇ ਕਿਸੇ ਨੂੰ ਕੋਈ ਮਾੜਾ ਬਣਾਉਂਦਾ ਹੈਗਾ ਏ ਤੇ ਉਹ ਹੁੰਦੇ ਨੇ ਹਾਲਾਤ ਤੇ ਗੱਲਾਂ, ਜਦੋਂ ਆਪਾਂ ਇੱਕ ਦੂਜੇ ਦੇ ਨਾਲ ਵਾਧੂ ਘਾਟੂ ਕਰ ਲੈਂਦੇ ਹੈਗੇ ਆ। ਸੋ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ। ਉਹਨੂੰ ਵੀ ਜਿਹਨੂੰ ਤੁਸੀਂ ਮਾੜਾ ਸਮਝਦੇ ਹੋ, ਉਹਨੂੰ ਵੀ ਇਹ ਸਬਕ ਚੰਗਾ ਲੱਗਿਆ ਹੋਣਾ ਹੈ। So thank you so much ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਰਾਖਾ। Take care.